ਮੇਰਾ ਨਾਮ ਜਗਦੀਪ ਸਿੰਘ, ਪੁੱਤਰ ਸਰਦਾਰ ਹਰਮਿੰਦਰ ਸਿੰਘ, ਪਿੰਡ ਕੋਟ ਗੰਗੂਰ ਹੈ। ਮੇਰਾ ਭਤੀਜਾ ਗੁਰਵੀਰ ਸਿੰਘ ਪੁੱਤਰ ਹਰਬੰਸ ਸਿੰਘ, ਜੋ ਕਿ ਵਿਦੇਸ਼ ਵਿੱਚੋਂ ਆਇਆ, ਉਹਦਾ ਵਿਆਹ ਸੀ। ਵਿਆਹ ਦੀ ਪਾਰਟੀ ਦੇ ਸੰਬੰਧ ਦੇ ਵਿੱਚ ਜਾਗੋ ਦਾ ਸਾਡੇ ਪ੍ਰੋਗਰਾਮ ਸੀ। ਅਸੀਂ ਪ੍ਰੋਗਰਾਮ ਇੱਥੇ ਰਸਤੇ ਦੇ ਵਿੱਚ ਹੀ ਕਰ ਰਹੇ ਸੀਗੇ ਤੇ ਜਗਦੀਸ਼ ਸਿੰਘ ਦੀਸ਼ਾ ਪੁੱਤਰ ਹਰਨਾਮ ਅਹ ਮਲਕੀਤ ਸਿੰਘ ਪੁੱਤਰ ਹਰਨਾਮ ਸਿੰਘ, ਇਹਦੀਆਂ ਜੋ ਦੁਕਾਨਾਂ ਨੇ, ਦੁਕਾਨਾਂ ਦੇ ਉੱਪਰ ਖੜਾ ਇਹ ਸਾਡੇ ਜੋ ਡਾਂਸ ਫਲੋਰ ਦੇ ਉੱਪਰ ਡੀਜੇ ਦੇ ਵਿੱਚ ਸਾਡੀ ਲੇਡੀਜ਼ ਨੱਚ ਰਹੀ ਸੀ, ਉਹਨਾਂ ਦੀ ਵੀਡੀਓ ਬਣਾ ਰਿਹਾ ਸੀ। ਵੀਡੀਓ ਬਣਾ ਕੇ ਇਹਨੇ ਬਨੇਰੇ ਦੇ ਉੱਪਰ ਦੋ ਪੈਗ ਰੱਖੇ ਸੀ ਤੇ ਅਸੀਂ ਸਿਆਣੇ ਬੰਦਿਆਂ ਨੇ ਦੋ ਤਿੰਨ ਕਿਹਾ ਵੀ ਤੂੰ ਨਾ ਇਹ ਕੰਮ ਕਰ, ਆਪਦਾ ਚਲੇ ਜਾ, ਤੈਨੂੰ ਕਿਹੜਾ ਕੋਈ ਸੱਦਾ ਪੱਤਰ ਆ, ਵੀ ਤੂੰ ਆਪਦੇ ਘਰੇ ਜਾ। ਇਹ ਨਹੀਂ ਟਲਿਆ। ਟਲਣ ਤੋਂ ਬਾਅਦ ਫਿਰ ਉਕਨੇ ਇਹ ਖੜੇ ਨੇ, ਦੋ ਤਿੰਨ ਹਵਾਈ ਫਾਇਰ ਮਾਰੇ। ਹਵਾਈ ਫਾਇਰ ਮਾਰਨ ਤੋਂ ਬਾਅਦ ਇਹਨੇ ਫਿਰ ਗਲਾਸ ਮਾਰਿਆ ਕੰਚ ਦਾ, ਡੀਜੇ ਦੇ ਉੱਪਰ ਲੱਗਿਆ। ਉਸ ਤੋਂ ਬਾਅਦ ਸਾਡੇ ਘਰ ਦੇ ਵਿੱਚ ਲੱਗਿਆ, ਜੋ ਅਸੀਂ ਤੁਹਾਨੂੰ ਦਿਖਾਉਂਦੇ ਆ। ਤੇ
ਅਹ ਜਿਹੜੀ ਪਿਸਤੌਲ ਨਾਲ ਇਹਨਾਂ ਨੇ ਗੋਲੀਆਂ ਚਲਾਈਆਂ ਨੇ, ਔਰ ਇਹਨਾਂ ਕੋਲ ਅਹ, ਹੈ ਉਹਦਾ ਲਾਇਸੈਂਸ ਵਗੈਰਾ?
ਹਾਂਜੀ, ਉਹਦਾ ਲਾਇਸੈਂਸ ਹੈ ਜਾਂ ਨਹੀਂ ਹੈ ਪਤਾ ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ। ਯਾਨੀ ਇਹਦੇ ਕੋਲ ਪਿਸਤੌਲ ਸੀਗਾ, ਕੱਲ੍ਹ ਸ਼ਰੇਆਮ ਫਿਰਦਾ ਸੀਗਾ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਸਵਾ ਕੁ ਬਾਰਾਂ ਵਜੇ ਦੀ ਆ ਰਾਤ, ਸਵਾ ਕੁ ਬਾਰਾਂ ਵਜੇ ਦੀ ਇਹ ਘਟਨਾ। ਉਦੋਂ ਬਾਅਦ ਦੇ ਵਿੱਚ ਇਹਨੇ ਅਸੀਂ ਇਹਨੂੰ ਰੋਕਿਆ ਤਾਂ ਪੁਲਿਸ ਦੀ ਗੱਡੀ ਇੱਕ ਜੋ ਸੜਕ ਸੁਰੱਖਿਆ ਦੀ ਅਧੀਨ, ਉਹਦਾ ਨੰਬਰ ਤੁਹਾਨੂੰ ਮੈਂ ਦੇ ਦੂੰਗਾ। ਤੇ
ਕਿ ਉਹ ਤੁਹਾਡੇ ਵੱਲੋਂ ਬੁਲਾਏ ਹੋਏ ਸੀਗੇ?
ਨਹੀਂ, ਅਸੀਂ ਕੋਈ ਨਹੀਂ ਬੁਲਾਇਆ। ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕਿਉਂ ਆਏ ਹੋ? ਕਹਿੰਦੇ ਵੀ ਸ- ਅਸੀਂ ਤਾਂ ਇਹਦੇ ਕੋਲੇ ਇਹਨੂੰ ਕਾਲੇ ਤੰਗ ਕਰਦੇ ਆ, ਇਹਨੇ ਰੈਂਟ ਤੇ ਦਿੱਤਾ ਹੈ, ਰੈਸਟ ਇਹਦੀ ਬੈਕ ਸਾਈਡ ਤੇ ਆ। ਅਸੀਂ ਕਿਹਾ ਵੀ ਜੇ ਰੈਂਟ ਤੇ ਜੇ ਇਹਨੂੰ ਕਾਲੇ ਤੰਗ ਤੰਗ ਕਰਦੇ ਨੇ ਤਾਂ ਪੀਸੀਆਰ ਆਉਂਦੀ, ਤੁਹਾਡਾ ਤਾਂ ਸੜਕ ਸੁਰੱਖਿਆ ਵਾਲਾ, ਤੁਹਾਡਾ ਕੀ ਕੰਮ? ਫਿਰ ਉਹਨਾਂ ਨੇ ਕੋਈ ਸਾਨੂੰ ਜਵਾਬ ਨਹੀਂ ਦਿੱਤਾ। ਫਿਰ ਉਹ ਇਹਨੇ ਉੱਥੋਂ ਦਰਵਾਜ਼ੇ ਤੋਂ ਖੜ ਕੇ ਫਿਰ ਇਹਨੇ ਦੋ ਗੋਲੀਆਂ ਉੱਥੋਂ ਮਾਰੀਆਂ, ਉਹ ਸਿੱਧੀ ਮੇਰੇ ਭਤੀਜੇ ਦੇ ਬਾਂਹ ਦੇ ਵਿੱਚ ਲੱਗੀ। ਦੋ ਗੋਲੀਆਂ ਬਾਂਹ ਦੇ ਵਿੱਚ ਲੱਗੀਆਂ ਨੇ, ਇੱਕ ਉਹਦੇ ਮੱਥੇ ਦੇ ਉੱਪਰ 'ਚ ਹੀ ਉਹਦਾ ਸ਼ਰਲਾ ਲੱਗਿਆ ਹੋਇਆ ਤੇ ਉਹ ਹਸਪੀਟਲ ਦੇ ਵਿੱਚ ਐਡਮਿਟ ਆ। ਅੱਜ ਆਪਰੇਸ਼ਨ ਹੋਊਗਾ ਉਹਦਾ। ਤੇ ਉਹ ਡਾਕਟਰ, ਉਹਦਾ ਨਾਮ ਹੈਗਾ ਮਨਦੀਪ ਸਿੰਘ।
ਕਿਹੜੇ ਮੁੰਡੇ ਦੇ ਲੱਗੇ ਨੇ, ਕੀ ਨਾਂ ਉਹਦਾ?
ਇਹ ਮੇਰਾ ਹੈਗਾ ਆਪਣੇ ਭਰਾ ਅਜਮੇਰ ਸਿੰਘ, ਇਹਨਾਂ ਦਾ ਬੇਟਾ। ਉਹ ਘਰ ਦੇ ਸਾਹਮਣੇ ਇਹਨੇ ਸ਼ਰੇਆਮ ਗੋਲੀਆਂ ਮਾਰੀਆਂ। ਪੁਰਾਣੀ ਇਹ ਰੰਜਿਸ਼ ਜੋ ਇਹਦੇ ਸਾਡੇ ਨਾਲ ਕਈ ਵਾਰੀ ਪਹਿਲਾਂ ਔਖਾ ਭਾਰੀ ਵੀ ਹੋਇਆ, ਕੰਪਲੇਂਟ ਵੀ ਹੋਈ ਆ ਪੁਲਿਸ ਦੇ ਵਿੱਚ ਵੀ ਇਹ ਰੂੜੀ ਖਾਦ ਇੱਥੇ ਲਾਉਂਦੇ ਆ। ਹਾਲਾਂਕਿ ਉਹ ਪੰਚਾਇਤ ਅ, ਜੋ ਜਗ੍ਹਾ ਅਲਾਟਮੈਂਟ ਕੀਤੀ ਹੋਈ ਆ ਉਹਦੇ ਸੰਬੰਧ ਵਿੱਚ ਸਾਨੂੰ ਲੱਗੀ ਆ, ਪਰ ਮਹਿਕਮਾ ਸਾਰਾ ਉਹਦੀ ਇਨਕੁਆਇਰੀ ਕਰਕੇ ਲੈ ਚੁੱਕਿਆ। ਉਹ ਕਹਿੰਦੇ ਸਹੀ ਨੇ, ਇਹਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ, ਇਹ ਅਲਾਟਮੈਂਟ ਤੌਰ ਤੇ ਲੱਗੀਆਂ ਹੋਈਆਂ ਨੇ। ਉਹਦੇ ਵਿੱਚ ਮਹਿਕਮਾ ਵੀ ਆ ਕੇ ਦੋ ਤਿੰਨ ਵਾਰੀ ਮੌਕਾ ਦੇਖ ਗਿਆ।
ਜਿਹੜੇ ਪੁਲਿਸ ਮੁਲਾਜ਼ਮ ਰਾਤ ਗੱਡੀ ਲਈ ਖੜੇ ਸੀ, ਉਹਨਾਂ ਵੱਲੋਂ ਉਹਨੂੰ ਗ੍ਰਿਫਤਾਰ ਕੀਤਾ ਗਿਆ ਜਾਂ ਨਹੀਂ?
ਹਾਂਜੀ, ਨਹੀਂ, ਫਿਰ ਅਸੀਂ ਸੌ ਨੰਬਰ ਦੇ ਉੱਪਰ ਕੰਪਲੇਂਟ ਕੀਤੀ। ਮੈਂ ਸੌ ਨੰਬਰ ਦੇ ਉੱਪਰ ਐਮਰਜੈਂਸੀ ਕਾਲ ਕਰਕੇ ਫਿਰ ਪੁਲਿਸ ਆਈ, ਪੁਲਿਸ ਦੀਆਂ ਦੋ ਗੱਡੀਆਂ ਆਈਆਂ। ਬੜਾ ਔਖਾ ਕਹਿਣ ਤੇ ਫਿਰ ਅਸੀਂ ਇਹਨੂੰ ਅਰੈਸਟ ਕਰਵਾਇਆ, ਫਿਰ ਉਹ ਰਾਤੀ ਲੈ ਗਏ। ਬਾਕੀ ਐਫ ਆਈ ਆਰ ਉਹਨਾਂ ਨੇ ਕੱਟੀ ਆ, ਉਹਦੇ ਵਿੱਚ ਨਾਂ ਵੀ ਇਹਨਾਂ ਨੇ ਜਗਦੀਸ਼ ਸਿੰਘ ਅਸਲੀ ਦੀਸ਼ਾ ਇਹਨਾਂ ਨੇ ਚੀਮਾ ਦੇ ਤੋਂ ਗਲਤੀ ਨਾਲ ਚਲੋ ਦਰੁਸਤੀ ਕਰਵਾਉਂਦੇ ਹਾਂ ਅਸੀਂ।
ਜਿਹੜੇ ਪੁਲਿਸ ਮੁਲਾਜ਼ਮ ਤੁਸੀਂ ਕਹਿ ਰਹੇ ਹੋ ਗੱਡੀ ਖੜੀ ਸੀ, ਉਹਨਾਂ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੈ ਜਾਂ ਨਹੀਂ?
ਨਹੀਂ, ਉਹਨਾਂ ਵੱਲੋਂ ਕੋਈ ਨਹੀਂ। ਉਹਨਾਂ ਨੇ ਤਾਂ ਚਲੋ ਉਹ ਗੋਲੀ ਚਲਾਉਣ ਦੀ ਬਾਂਹ ਉੱਪਰ ਨੂੰ ਕਰਤੀ, ਨਹੀਂ ਬੰਦੇ ਕਈ ਜਿਵੇਂ ਆਪਾਂ ਕੋਲ ਖੜੇ ਆ, ਉਹਨਾਂ ਨੇ ਬਾਂਹ ਉੱਪਰ ਨੂੰ ਚੱਕਤੀ, ਨਹੀਂ ਤਾਂ ਦੋ ਤਿੰਨ ਬੰਦਿਆਂ ਦੇ ਹੋਰ ਦੇ ਲੱਗਦੀ।
ਪੁਲਿਸ ਮੁਲਾਜ਼ਮ ਕੋਲ ਸੀ ਉਦੋਂ?
ਹਾਂਜੀ ਹਾਂ, ਉਦੋਂ ਕੋਲ ਸੀ, ਉਹ ਗੇਟ ਕੋਲੇ ਖੜੇ ਸੀ।
ਕਿੰਨੇ ਮੁਲਾਜ਼ਮ ਸੀਗੇ?
ਦੋ ਸੀ ਉਹ।
ਹੋਰ ਕੀ ਅਹ, ਕਹਿਣਾ ਚਾਹੁੰਦੇ ਹੋ?
ਇਹ ਮੈਂ ਕਹਿੰਦਾ ਇਸ ਸੰਬੰਧ ਦੇ ਵਿੱਚ ਉਹਦੇ ਉੱਪਰ ਸਖਤੀ ਤੋਂ ਸਖਤੀ ਕਾਰਵਾਈ ਹੋਣੀ ਚਾਹੀਦੀ ਆ। ਹਾਲਾਂਕਿ ਇਹ ਲੋਕਾਂ ਦੇ ਇੱਥੇ ਪਿੰਡ ਦੇ ਵਿੱਚ ਇਹਨੇ ਬੜੀ ਦਹਿਸ਼ਤ ਪਾਈ ਹੋਈ ਆ। ਮੈਂ ਐਨ ਆਰ ਆਈ ਆ, ਮੇਰੀ ਫਲਾਣੇ ਮੰਤਰੀ ਨਾਲ, ਮੇਰੀ ਭਗਵੰਤ ਮਾਨ ਨਾਲ, ਮੇਰੀ ਫਲਾਣੇ ਨਾਲ, ਮੇਰੀ ਮੇਰੀ ਐਸ ਐਸ ਪੀ ਨਾਲ, ਮੇਰੀ ਡੀ ਜੀ ਪੀ ਨਾਲ ਗੱਲਬਾਤ ਆ। ਇਹੋ ਕਹਿ ਕੇ ਆਲੇ ਦੁਆਲੇ ਜਿਹੜੀ ਪੁਲਿਸ ਨੂੰ ਆ, ਉਹਨੂੰ ਇਹ ਟੌਰਚ- ਇੱਕ ਤਰ੍ਹਾਂ ਦਾ ਉਹ ਕਰ ਰਿਹਾ, ਉਹਨਾਂ ਨੂੰ ਉਹਨਾਂ ਉੱਪਰ ਪ੍ਰੈਸ਼ਰ ਬਣਾ ਰਿਹਾ। ਇਹ ਪਿੰਡ ਦੇ ਵਿੱਚ ਪਿੰਡ ਦਾ ਕਰੈਕਟਰ ਇਹਦਾ ਬਹੁਤ ਬੈਡ ਆ। ਪਹਿਲਾਂ ਕਈ ਵਾਰੀ ਇਹਦੀ ਪੁਲਿਸ ਕਾਰਵਾਈ ਹੋ ਚੁੱਕੀ ਆ, ਪਰ ਠੋਸ ਕਾਰਵਾਈ ਕਿਸੇ ਨੇ ਨਹੀਂ ਕੀਤੀ ਹਾਲੇ ਤੱਕ। ਸਾਰਾ ਬਾਅਦ ਚ ਰਫਾ ਦਫਾ ਕਰਾ ਦਿੰਦਾ।
ਅਜਮੇਰ ਸਿੰਘ, ਪਿੰਡ ਕੋਟਕਪੂਰਾ।
ਅਹ, ਜਿਹੜੀ ਰਾਤ ਜਿਹੜੀ ਰਾਤ ਗੋਲੀ ਚੱਲੀ ਹੈ, ਕਿਹਦੇ ਤੇ ਚੱਲੀ ਹੈ?
ਇਹ ਮੇਰੇ ਮੁੰਡੇ ਤੇ ਚੱਲੀ ਹੈ ਜੀ, ਮਨਦੀਪ ਸਿੰਘ ਤੇ। ਅਸੀਂ ਉਹ ਰੋਕਿਆ ਵੀ ਵੀ ਤੂੰ ਸਿਆਣਾ ਬਿਆਣਾ, ਇਹ ਕੀ ਕਰਦਾ? ਉਹ ਨਹੀਂ ਮੰਨਿਆ, ਮਾਵਾਂ ਭੈਣਾਂ ਦੀਆਂ ਸਾਨੂੰ ਗਾਲਾਂ ਕੱਢੀਆਂ, ਕਈ ਅੱਲੇ ਕੱਢਦਾ ਸੀ, ਫੇਰ ਨਹੀਂ ਮੰਨਿਆ। ਅਸੀਂ ਕਿਹਾ ਵੀ ਥੱਲੇ ਆ, ਵੀ ਇੱਕਣ ਕਰ ਲਾ, ਉਹ ਕਰ ਲਾ, ਵੀ ਤੂੰ ਟਲ ਜਾ, ਨਹੀਂ ਟਲਿਆ। ਇੱਥੇ ਬਹੁਤ ਨਿਆਣੇ ਸੀ ਪ੍ਰੋਗਰਾਮ ਦੇ ਵਿੱਚ, ਪੰਦਰਾਂ ਵੀਹ ਬੱਚੇ ਸੀ ਇੱਥੇ ਡੀਜੇ ਦੇ ਨਾਲ, ਕੁੜੀਆਂ ਸੀ।
ਕੁੜੀਆਂ ਸੀ।
ਫਿਰ ਪੁਲਿਸ ਵਾਲੇ ਮੁਲਾਜ਼ਮ ਸੀ, ਉਹਨਾਂ ਨੇ ਕਿਹਾ, ਉਹਨਾਂ ਦੇ ਕਹੇ ਤੇ ਵੀ ਨਹੀਂ ਮੰਨਿਆ, ਉਹਨਾਂ ਦੀ ਹਾਜ਼ਰੀ ਦੇ ਵਿੱਚ ਇੱਕ ਫਾਇਰ ਕੀਤਾ। ਉਹ ਮੇਰੇ
ਪੁਲਿਸ ਮੁਲਾਜ਼ਮ ਕੀ ਲੱਗਦਾ ਉਹਨਾਂ ਵੱਲੋਂ, ਉਹਦੇ ਵੱਲੋਂ ਬੁਲਾਏ ਗਏ ਸੀ ਜਾਂ ਕਿਸੇ ਮੌਕੇ?
ਉਹ ਉਹਦੇ ਉਹਦੇ ਕਿੰਨੀ ਹੋਈ ਜੀ, ਜਾਣੀ ਮੁਲਾਜ਼ਮ ਨੇ ਮੈਨੂੰ ਵੀ ਕਿਹਾ ਵੀ ਇਹਨਾਂ ਦਾ ਕਾਲਿਆਂ ਨਾਲ ਰੌਲਾ। ਇੱਥੇ ਆ ਕੇ ਕਹਿੰਦਾ ਅਸੀਂ ਦੇਖਿਆ ਵੀ ਹੋਰ ਮਸਲਾ। ਉਹਨਾਂ ਨੇ ਰੋਕਿਆ, ਉਹਨਾਂ ਦੇ ਰੋਕਣ ਤੇ ਵੀ ਨਹੀਂ ਰੁਕਿਆ ਉਹਨੇ, ਫਿਰ ਅਖੀਰੀ ਉਹਨੂੰ ਗਾਲਾਂ ਕੱਢੀਆਂ ਤੇ ਨਾਲੇ ਧੱਕੇ ਮਾਰੇ।
ਜਦੋਂ ਗੋਲੀ ਚੱਲੀ ਹੈ, ਕਿਸ ਤਰ੍ਹਾਂ ਦਾ ਮਾਹੌਲ ਸੀਗਾ?
ਮਾਹੌਲ ਜਮਾਂ ਹੀ ਸ਼ਾਂਤਮਈ ਸੀ ਪਹਿਲਾਂ। ਹਾਂ, ਆਪੜਾ ਤਫੜੀ ਮੱਚੀ ਸੀ ਬੱਚਿਆਂ ਦੇ ਵਿੱਚ। ਇੱਥੇ ਬਹਿਰੇ ਫਿਰਦੇ ਸੀ, ਬਹਿਰੇ ਸਾਰੇ ਡਰ ਕੇ ਪਰੇ ਹੋ ਗਏ ਵੀ ਸਾਡੇ ਨਾਲ ਮਾਰ ਦਵੇ। ਉੱਪਰ ਵਾਧਵੇ ਤੇ ਖੜਾ ਸੀ।
ਕਿ ਵਿਆਹ ਦੇ ਵਿੱਚ ਬੁਲਾਇਆ ਨਹੀਂ ਗਿਆ ਇਸ ਪਾਰਟੀ?
ਵਿਆਹ ਦੇ ਵਿੱਚ ਇਹਨੂੰ ਕੋਈ ਕਾਰਡ ਨਹੀਂ, ਕੋਈ ਭੋਗ ਦਾ ਨਹੀਂ, ਕੋਈ ਪਾਰਟੀ ਦਾ ਨਹੀਂ, ਕੋਈ ਕਾਸੇ ਦਾ ਇਹਨੂੰ ਹੈ ਨਹੀਂ। ਸਾਡੀ ਬੋਲਚਾਲ ਨਹੀਂ, ਗੜਿਆਂ ਦਾ ਰੌਲਾ ਸਾਡਾ।
ਕਿੰਨੀ ਕੁ ਪੁਰਾਣੀ ਰੰਜਿਸ਼ ਚੱਲ ਰਹੀ ਹੈ?
ਰੰਜਿਸ਼ ਕੋ ਹੋਊ ਦੋ ਤਿੰਨ ਸਾਲ ਦੀ। ਸਾਡੇ ਤੇ ਤਿੰਨ ਚਾਰ ਹਲੇ ਤਾਂ ਤਹਿਸੀਲਦਾਰ ਦੇ ਇਹਨੇ ਰਿਪੋਰਟ ਦੇ ਦਿੱਤੀ, ਅਸੀਂ ਉੱਥੇ ਹਾਜ਼ਰੀ ਲਵਾਇਆ। ਸਰਕਾਰ ਨੇ ਸਾਡੇ ਗੜੇ ਸਰਕਾਰੀ ਨੇ, ਉਹ ਸਾਡੇ ਕਿੰਨੀ ਕਰੇ ਨੇ।
ਤੁਹਾਡੇ ਵੱਲੋਂ ਵੀ ਪਹਿਲਾਂ ਕੋਈ ਕੰਪਲੇਂਟ ਦਿੱਤੀ ਗਈ ਹੈ?
ਅਸੀਂ ਕੋਈ ਕੰਪਲੇਂਟ ਨਹੀਂ ਜੀ ਕਿਤੇ ਕਰੇ।
ਕਿਸ ਤਰ੍ਹਾਂ ਦਾ ਵਿਅਕਤੀ ਹੈ ਜਿਹਨੇ ਗੋਲੀ ਚਲਾਈ?
ਇਹਦਾ ਬੈਗ ਪਿੰਡ 'ਚ ਜਮਾਂ ਹੀ ਜ਼ੀਰੋ ਆ। ਗੁਰੂ ਘਰ ਜਾਂਦਾ ਉੱਥੇ ਰੌਲਾ, ਕਿਤੇ ਹੋਰ ਫੰਕਸ਼ਨ ਤੇ ਜਾਂਦਾ ਉੱਥੇ ਰੌਲਾ, ਕਿਸੇ ਦੇ ਵੀ ਪ੍ਰੋਗਰਾਮ ਹੈ ਰੌਲਾ ਪਾਉਂਦਾ, ਡੈਸ਼ ਪਾਉਂਦਾ ਲੋਕਾਂ ਤੇ।
ਜਿਹੜੇ ਪੁਲਿਸ ਕਰਮਚਾਰੀ ਸੀ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ?
ਉਹਨਾਂ ਨੇ ਕੋਈ ਨਹੀਂ ਕਰੀ ਜੀ। ਮਗਰੋਂ ਦੋ ਗੱਡੀਆਂ ਹੋਰ ਆਈਆਂ ਨੇ, ਉਹ ਉਹਨਾਂ ਨੇ ਗ੍ਰਿਫਤਾਰ ਕੀਤੀ।
ਸਰ, ਜਿਹੜਾ ਰਾਤ ਹੋਇਆ ਮਾਮਲਾ, ਇਹਦੇ ਬਾਰੇ ਗੋਲੀ ਚੱਲੀ ਉਹਦੇ।
ਤੇ ਸਾਨੂੰ ਨਾ ਇਤਲਾਹ ਮਿਲੀ ਸੀ ਰਾਤ ਕੋਈ ਬਾਰਾਂ ਕੁ ਵਜੇ ਦੇ ਕਰੀਬ। ਤੇ ਪਹਿਲਾਂ ਕਹਿੰਦੇ ਕਿ ਲੜਾਈ ਝਗੜਾ ਹੋ ਰਿਹਾ ਕੋਟ ਗੰਗੂ ਰਾਏ। ਉਸ ਤੋਂ ਬਾਅਦ ਜਦੋਂ ਉੱਥੇ ਆਪਣੀ ਪੁਲਿਸ ਪਾਰਟੀ ਪਹੁੰਚੀ, ਪਤਾ ਲੱਗਿਆ ਵੀ ਮੰਜਨ ਅਹ ਮਨਦੀਪ ਸਿੰਘ ਸਨ of Ajmer Singh ਵਾਸੀ ਕੋਟ ਗੰਗੂ ਰਾਏ ਦੇ ਗੋਲੀਆਂ ਲੱਗੀਆਂ ਨੇ। ਤੇ ਉਸ ਤੋਂ ਬਾਅਦ ਜਾ ਕੇ ਜਿਹੜਾ ਸਿਵਲ ਹਸਪਤਾਲ ਸਿੱਧੂ, ਸੌਰੀ, ਸਿੱਧੂ ਹਸਪਤਾਲ ਦੋਰਾਹਾ ਦਾਖਲ ਸੀਗਾ, ਉੱਥੇ ਜਾ ਕੇ ਉਹਦਾ ਬਿਆਨ ਹਾਸਲ ਕੀਤਾ ਗਿਆ ਤੇ ਉਹਦੇ ਤਿੰਨ ਫਾਇਰ ਹੋਏ ਸੀਗੇ, ਦੋ ਤਿੰਨ ਉਹਨੇ ਹਵਾਈ ਕੀਤੇ ਤੇ ਤਿੰਨ ਫਾਇਰ ਚੋਂ ਇੱਕ ਖੱਬੇ ਮੱਥੇ ਦੀ ਕੋਲ ਦੀ ਲੰਘ ਗਿਆ, ਇੱਕ ਖੱਬੀ ਕੂਹਣੀ ਦੇ ਦੋ ਫਾਇਰ ਥੱਲੋਂ ਦੀ ਲੱਗੇ ਨੇ। ਤੇ ਬੰਦਾ ਬਿਲਕੁਲ ਠੀਕ ਠਾਕ ਹੈ। ਅਸੀਂ ਕਾਰਵਾਈ ਕਰਤੀ ਹੈ ਤੇ ਮੁਕੱਦਮਾ ਦਰਜ ਕਰਤਾ।
ਤੇ ਆਰੋਪੀ ਫੜ ਲਿਆ ਕੋਈ ਜੇ ਫਾਇਰ ਕਰ?
ਤਫਤੀਸ਼ ਅੱਗੇ ਆਪਣੇ ਗਿਆ ਵਾ ਡਿਊਟੀ ਅਫਸਰ, ਪਤਾ ਕਰ ਲੈਂਦੇ ਹਾਂ, ਫਿਰ ਫੜ ਲਿਆ ਹੋਊਗਾ ਤਕਰੀਬਨ ਮੇਰੇ ਹਿਸਾਬ ਨਾਲ, ਪਤਾ ਕਰਕੇ ਦੱਸ ਦਿੰਦਾ ਤੁਹਾਨੂੰ।
ਤੇ ਮੈਂ ਰਾਉਂਡ ਅਪ ਕਰ ਲਿਆ।
ਰਾਉਂਡ ਅਪ ਤਾਂ ਕਰ ਲਿਆ ਸੀ ਆਪਾਂ। ਹਾਂਜੀ।